ਪ੍ਰਧਾਨ ਸਤੀਸ਼ ਕੁਮਾਰ ਨਾਹਰ ਨੇ 21 ਜੂਨ ਨੂੰ ਅਰਧ ਨਗਨ ਹੋ ਕੇ ਧਰਨਾ ਪ੍ਰਦਰਸ਼ਨ ਕੀਤਾ। ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਨੇ 21 ਜੂਨ ਨੂੰ ਅਰਧ ਨਗਨ ਹੋ ਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ। ਨਾਹਰ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪਿਛਲੇ ਕਾਫੀ ਸਾਲਾਂ ਤੋਂ ਕਪੂਰਥਲਾ 'ਚ ਐਸਸੀ ਭਾਈਚਾਰੇ ਦੀ ਸੈਂਕੜੇ ਏਕੜਾਂ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਵੱਲੋਂ ਬਾਰ-ਬਾਰ ਮੰਗ ਪੱਤਰ ਦਿੱਤੇ, ਧਰਨਿਆਂ ਤੋਂ ਬਾਅਦ ਸਾਨੂੰ ਕਈ ਵਾਰ ਭਰੋਸਾ ਦਿਵਾਇਆ ਕਿ ਐਸਸੀ ਭਾਈਚਾਰੇ ਦੀ ਜ਼ਬਤ ਹੋਈ ਜ਼ਮੀਨ ਵਾਪਿਸ ਤੁਹਾਨੂੰ ਕਰ ਦਿੱਤੀ ਜਾਵੇਗੀ, ਪਰੰਤੂ ਹਜੇ ਤੱਕ ਸਿਵਾਏ ਭਰੋਸੇ ਦੇ ਸਾਨੂੰ ਕੁਝ ਵੀ ਹਾਸਿਲ ਨਹੀਂ ਹੋਇਆ, ਜਿਸ ਕਾਰਨ ਅਸੀਂ ਸਾਰੀ ਪਾਰਟੀ ਨੇ ਆਮ ਲੋਕਾਂ ਨਾਲ ਅੱਜ ਦਾ ਧਰਨਾ ਉਲੀਕਿਆ ਸੀ, ਪਰੰਤੂ ਪ੍ਰਸ਼ਾਸਨ ਨੇ ਆਖਰੀ ਵਾਰ 15 ਦਿਨ ਦਾ ਸਮਾਂ ਮੰਗਣ ਤੇ ਸਾਰਾ ਕੰਮ ਮੁਕੰਮਲ ਕਰਨ ਦਾ ਭਰੋਸਾ ਦੇਣ ਤੇ ਧਰਨਾ ਮੁਲਤਵੀ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਪੰਜਾਬ ਸਿੰਘ ਨਾਹਰ ਤੇ ਦਰਜ ਝੂਠੇ ਮੁਕੱਦਮੇ 'ਚ ਨਾਮ ਬਾਹਰ ਕੱਢਣ ਲਈ ਵੀ ਕੀਤੀ ਮੰਗ ਨੂੰ ਪੂਰਨ ਕਰਨ ਦਾ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ। ਇਸ ਮੌਕੇ ਭਾਰਤੀ ਆਮ ਜਨਤਾ ਪਾਰਟੀ ਦੇ ਅਹੁਦੇਦਾਰ ਅਤੇ ਵਰਕਰਾਂ ਦਾ ਵੱਡਾ ਹਜੂਮ ਇਕੱਤਰ ਰਿਹਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਹਾਂ ਸਰ, ਅੱਜ ਤੁਹਾਡਾ ਜੋ ਧਰਨੇ ਦਾ ਪ੍ਰੋਗਰਾਮ ਸੀਗਾ ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਪਹਿਲਾਂ ਦੱਸਿਆ ਸੀ ਬਿਆਨ, ਡੀਸੀ ਸਾਹਿਬ ਦੇ ਬਾਹਰ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਜਿੰਨੇ ਮੰਗ ਪੱਤਰ, ਜਿੰਨੀਆਂ ਦਰਖਾਸਤਾਂ ਸਾੜਾਂਗੇ, ਉਹ ਅਸੀਂ ਕੰਮ ਪੂਰਾ ਕਰਤਾ। ਇਸ ਦੇ ਵਿੱਚ ਤਹਿਸੀਲਦਾਰ ਸਾਹਿਬ ਆਏ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਖਾਇਆ, ਉਹ ਦਿਖਾਏ ਵੀ ਕਾਗਜ਼ ਕਿ ਤਕਰੀਬਨ ਤੁਹਾਡਾ 80% ਜਿਹੜਾ ਕੰਮ ਤੁਹਾਡਾ ਕਰ ਦਿੱਤਾ ਵਾ, 20% ਰਹਿੰਦਾ। ਉਹਨਾਂ ਸਾਡੇ ਕੋਲ 15 ਦਿਨ ਟਾਈਮ ਲਿਆ ਵਾ। 10 ਦਿਨ ਬਾਅਦ ਤਹਿਸੀਲਦਾਰ ਦਾ ਪਟਵਾਰੀ ਸਾਹਿਬ ਨਾਲ ਮਿਲਾਂਗੇ ਤੇ ਉਹ ਤੋਂ 5 ਤਰੀਕ ਨੂੰ ਸਾਰੀ ਅਲਾਟਮੈਂਟ ਕਰਨ ਤੋਂ ਬਾਅਦ 5 ਸਾਨੂੰ ਜਿਹੜੀ ਦਖਲ ਦਿੱਤੀ ਜਾਏਗੀ। ਔਰ ਇਹ ਮੈਂ ਦੱਸਦਾ ਪ੍ਰਸ਼ਾਸਨ ਨੂੰ, ਜਿਹੜੀ ਲਾਸਟ ਟਾਈਮ ਨਾ, ਇਹ ਲਾਸਟ ਆ। ਇਸ ਤੋਂ ਬਾਅਦ ਕਿਸੇ ਨੂੰ ਟਾਈਮ ਨਾ, ਨਾ ਹੀ ਕਿਸੇ ਡੀਸੀ ਅਫਸਰ ਨੂੰ ਮਿਲਣਾ, ਨਾ ਕਿਸੇ ਦੂਜੇ ਸਰਕਾਰੀ ਅਦਾਰੇ ਨੂੰ ਮਿਲਣਾ ਵਾ, ਪ੍ਰਸ਼ਾਸਨ ਨੂੰ। ਅਸੀਂ ਸਿੱਧਾ ਜਾ ਕੇ ਉਸ ਜਗ੍ਹਾ ਤੇ ਆਪਣਾ ਨਿਸ਼ਾਨ ਸਾਹਿਬ ਲਾ ਕੇ, ਜੋ ਆਪਾਂ ਮੰਦਰ ਗੁਰਦੁਆਰਾ ਸਾਹਿਬ ਬਣਾ ਕੇ ਤੇ ਆਪਣੀ ਜਗ੍ਹਾ ਤੇ ਆਪਣੇ ਬਹਿ ਜਾਵਾਂਗੇ, ਕਿਉਂਕਿ ਜੋ ਗਰੀਬਾਂ ਦੀ ਧਰਤੀ ਆ, ਉਹ ਗਰੀਬਾਂ ਨੂੰ ਧੱਕੇ ਨਾਲ ਦਵਾਵਾਂਗੇ। ਜੈ ਭੀਮ, ਜੈ ਭਾਰਤ।
ਨਾਹਰ ਸਾਹਿਬ, ਦੇਖਣ ਚ ਆਇਆ ਕਾਫੀ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਹੋ, ਹਰ ਵਾਰ ਤੁਹਾਨੂੰ ਭਰੋਸਾ ਦਿੱਤਾ ਜਾਂਦਾ ਹੈ, ਪਰ ਕੰਮ ਕੋਈ ਨਹੀਂ ਹੋ ਰਿਹਾ।
ਨਹੀਂ ਨਹੀਂ ਜੀ, ਅੱਜ ਅਸੀਂ ਜਿੰਨਾ ਜੋ ਗਿਆ ਸੀ ਅੱਜ ਕਰਤਾ ਹੀ। ਉਹ ਅਰਧ ਨੰਗਣ ਗਏ, ਅਰਧ ਨੰਗਣ ਹੋ ਕੇ ਆਏ ਆ। ਸਾਨੂੰ ਉਹਨਾਂ ਰਿਕੁਐਸਟ ਕੀਤੀ ਅਫਸਰਾਂ ਨੇ ਕਿ ਇਦਾਂ ਨਾ ਕਰੋ, ਤੁਹਾਡਾ ਕੰਮ ਅਸੀਂ ਕਰ ਦਾਂਗੇ। ਉਹਨੇ ਪ੍ਰਸ਼ਾਸਨ ਦੀ ਮੰਨ ਗਏ ਸੀ, ਜੋ ਜੋ ਸਾਡਾ ਬਣਦਾ ਹੀ ਕੀਤਾ ਵਾ। ਪਰ ਅਸੀਂ ਇਹ ਲਾਸਟ ਚੇਤਾਵਨੀ, ਸਾਡੀ ਚੇਤਾਵਨੀ ਸਮਝ ਲਓ, ਸਾਡਾ ਇੱਕ ਮੰਗ ਰਿਕੁਐਸਟ ਸਮਝ ਲਓ। ਅਸੀਂ ਜਿਹੜੀ ਤੁਸੀਂ ਦੱਸੀ ਆ, ਉਹ ਸਾਡਾ ਕੰਮ ਪਹਿਲ ਦੇ ਆਧਾਰ ਤੇ 15 ਟਾਈਮ ਦਾ ਕਰ ਦੇਣਾ ਚਾਹੀਦਾ। ਦੂਜੀ ਗੱਲ ਪੰਜਾਬ ਦੀ ਸੀਗੀ, ਜਿਹੜਾ ਪੰਜਾਬ ਨਾਲ ਤੇ ਨਜਾਇਜ਼ ਪਰਚਾ ਕੀਤਾ ਵਾ, ਉਸ ਮਾਰੇ ਮਿਲੇ ਆ। ਸਾਨੂੰ ਐਸਪੀਡੀ ਸਾਹਿਬ ਕੱਲ ਦਾ ਟਾਈਮ ਦਿੰਦੇ ਆ ਕਿ ਕੱਲ ਜਿਹੜਾ ਬਣਦਾ ਜੋ ਸੱਚਾਈ ਆ, ਉਹ ਲਿਆ ਕੇ ਇਹਦਾ ਪੰਜਾਬ ਦੇ ਵਿੱਚੋਂ ਨਾਮ ਬਾਹਰ ਕੱਢ ਦਿੱਤਾ ਜਾਏਗਾ।
ਕਿਉਂਕਿ ਨਸ਼ਿਆਂ ਦੇ ਖਿਲਾਫ ਅਸੀਂ ਬਹੁਤ ਆ, ਨਸ਼ਿਆਂ ਦੇ ਖਿਲਾਫ ਸਾਡੀ ਪਾਰਟੀ ਨੇ ਬੜੇ ਸੰਘਰਸ਼ ਕੀਤੇ ਆ, ਪਰ ਨਜਾਇਜ਼ ਪਰਚਾ ਕਿਸੇ ਤੇ ਅਸੀਂ ਝੱਲ ਨਹੀਂ ਸਕਦੇ, ਕਿਉਂਕਿ ਜੇ ਨਜਾਇਜ਼ ਆ, ਬਿਲਕੁਲ ਨਜਾਇਜ਼ ਨਜਾਇਜ਼ ਹੀ ਹੁੰਦਾ ਵਾ। ਔਰ ਜੇ ਬੰਦੇ ਜੇ ਨਜਾਇਜ਼ ਕਰਾਂਗੇ ਤਾਂ ਉਹ ਵਾਕਈ ਕੋਈ ਨਾ ਕੋਈ ਗਲਤ ਕੰਮ ਚੱਕਰ 'ਚ ਪਊਗਾ। ਅਸੀਂ ਚਾਹੁੰਦੇ ਨਹੀਂ ਜਿਹੜੀ ਪੰਜਾਬ ਦੀ ਜਵਾਨੀ ਆ ਗਲਤ ਚੱਕਰਾਂ 'ਚ ਪਵੇ।
ਨਾਹਰ ਸਾਹਿਬ, ਅੱਜ ਦਾ ਜਿਹੜਾ ਧਰਨਾ ਮੁਲਤਵੀ ਹੋਏਗਾ?
ਨਹੀਂ, ਇੱਥੇ ਤੱਕ ਹੋ ਗਿਆ ਵਾ। ਜਿਹੜਾ ਅਗਲਾ ਪ੍ਰੋਗਰਾਮ ਮਰਨ ਵਰਤ ਸੀਗਾ, ਉਹ ਮੁਲਤਵੀ ਆ, ਉਹ ਸਿਰਫ 15 ਦਿਨਾਂ ਵਾਸਤੇ। ਜੇ ਨਹੀਂ ਮੈਂ 15 ਦਿਨ ਸਾਡੀ ਕਾਰਵਾਈ ਹੁੰਦੀ, ਜਿਹੜਾ ਅਗਲਾ ਰਣਨੀਤੀ ਆ ਤਰੀਕੇ ਨਾਲ ਬਣਾ ਕੇ ਵੀ ਕਮੇਟੀ ਨਾਲ ਗੱਲ ਕਰਕੇ ਪਾਰਟੀ ਨਾਲ ਉਸ ਤਰੀਕੇ ਨਾਲ। ਇਹਨਾਂ ਕਹਿੰਦੇ ਕਿ ਮੈਂ ਜਾਚੇਗਾ। ਜੈ ਭੀਮ, ਜੈ ਭਾਰਤ।
ਹਾਂਜੀ ਬਾਬਾ ਜੀ, ਨਾਂ ਤੁਹਾਡਾ?
ਹਾਂਜੀ, ਜੈ ਗੁਰੂ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ ਜੀ। ਮੈਂ ਬਾਬਾ ਤੀਰਥਨਾਥ ਖੋਜੇਵਾਲ ਤੋਂ।
ਬਾਬਾ ਜੀ, ਜਿਹੜਾ ਐਸਸੀ ਕੋਟੇ ਦੀ ਜ਼ਮੀਨਾਂ ਤੇ ਜਿਹੜੇ ਕਬਜ਼ੇ ਹੋਏ ਪਏ ਆ, ਤੁਸੀਂ ਕਾਫੀ ਸਮੇਂ ਤੋਂ ਸੰਘਰਸ਼ ਕਰ ਰਹੇ ਹੋ, ਅੱਜ ਤੁਹਾਨੂੰ ਕੀ ਭਰੋਸਾ ਹੈਗਾ ਪ੍ਰਸ਼ਾਸਨ ਤੋਂ?
ਦੇਖੋ ਜੀ, ਜਿਹੜਾ ਵੀ ਕੋਈ ਆਪਣਾ ਕੌਮ ਦਾ ਜੁਝਾਰੂ ਯੋਧਾ ਆ, ਉਹ ਜਿਹੜੇ ਗਰੀਬ ਦੀ ਕੋਈ ਗੱਲ ਕਰੂਗਾ, ਉਹਦੇ ਨਾਲ ਸੰਤ ਸਮਾਜ ਪੂਰਾ ਸਾਥ ਦਊਗਾ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਸਾਨੂੰ, ਸਾਡੇ ਸਮਾਜ ਨੂੰ ਕਾਗਜ਼ੀ ਕਾਰਵਾਈ ਦੇ ਵਿੱਚ ਰੁਝਾ ਕੇ ਨਾ ਰੱਖਿਆ ਜਾਵੇ, ਕਿਉਂਕਿ ਬਹੁਤ ਅਸੀਂ ਦਫ਼ਤਰਾਂ ਦੇ ਧੱਕੇ ਖਾਧੇ ਸਾਡੇ ਲੋਕਾਂ ਨੇ। ਇੱਕ ਬੀਡੀਓ ਤੋਂ ਲੈ ਕੇ ਪੰਚਾਇਤ ਦੇ ਜਿੰਨੇ ਵੀ ਦਫ਼ਤਰ ਆ, ਉਹਨਾਂ ਦੇ ਵਿੱਚ ਲੋਕ ਧੱਕੇ ਹੀ ਖਾਂਦੇ ਆ, ਪਰ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ। ਇਸ ਲੈਵਲ ਤੇ ਕਪੂਰਥਲਾ ਦਾ ਜਿਹੜਾ ਪ੍ਰਸ਼ਾਸਨ ਆ ਤੇ ਜੋ ਵੀ ਡੀਸੀ ਦੇ ਜਿੰਨੇ ਵੀ ਅਧਿਕਾਰੀ ਆ ਜਾਂ ਦਫ਼ਤਰ ਆ, ਉਹਨਾਂ ਦੇ ਵਿੱਚ ਗਰੀਬ ਦੀ ਕਿਸੇ ਦੀ ਵੀ ਸੁਣਵਾਈ ਨਹੀਂ ਹੁੰਦੀ। ਤੇ ਅਸੀਂ ਸਤੀਸ਼ ਨਾਹਰ ਜੀ ਦੇ ਨਾਲ 24 ਘੰਟੇ ਤਿਆਰ ਬਰ ਤਿਆਰ ਆ ਤੇ ਅਸੀਂ ਪ੍ਰਸ਼ਾਸਨ ਨੂੰ ਫਿਰ ਵੀ ਬੇਨਤੀ ਕਰਦੇ ਆ ਕਿ ਇਹ ਗਰੀਬਾਂ ਦੇ ਹੱਕ ਦੀ ਜੋ ਆਵਾਜ਼ ਚੱਕਦੇ ਆ, ਉਹਨਾਂ ਨੂੰ ਦਬਾਇਆ ਨਾ ਜਾਵੇ ਤੇ ਨਾ ਪਾਇਆ ਜਾਵੇ। ਜੈ ਗੁਰੂ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਜਥੇਦਾਰ ਹੀਰਾ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਕਪੂਰਥਲਾ, ਭਾਰਤੀ ਆਮ ਜਨਤਾ ਪਾਰਟੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਤੁਹਾਡੀ ਪਾਰਟੀ ਵੱਲੋਂ ਧਰਨੇ ਲਿਖੇ ਗਏ ਸੀ ਜਾਂ ਤੁਹਾਡੀਆਂ ਮੰਗਾਂ ਜਿਹੜੀਆਂ ਨਹੀਂ ਮੰਨੀ ਜਾ ਰਹੀਆਂ। ਅੱਜ ਤੁਹਾਡਾ ਧਰਨਾ ਮੁਲਤਵੀ ਹੋਇਆ ਵਾ, ਕੀ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ ਹਨ?
ਦੇਖੋ ਜੀ, ਮੇਰਾ ਸਮਾਜ ਦੱਬਿਆ ਕੁਚਲਿਆ ਸਮਾਜ ਆ। ਮੇਰੇ ਸਮਾਜ ਨੇ ਜੋ ਧਰਤੀਆਂ ਸਾਨੂੰ ਇੰਦਰਾ ਦੇ ਸਮੇਂ ਤੇ ਅਲਾਟ ਕੀਤੀਆਂ ਗਈਆਂ ਸੀ, ਮੇਰੇ ਸਮਾਜ ਨੇ ਝੱਲ ਬੂਝੇ ਪੁੱਟ ਕੇ, ਨਲੇ ਪੂਰ ਕੇ ਜਦੋਂ ਧਰਤੀਆਂ ਆਬਾਦ ਕੀਤੀਆਂ, ਸੋਨੀ ਭੱਠੇ ਵਰਗੇ ਧਨਾਢ ਲੋਕਾਂ ਨੇ ਇਹ ਜਿਹੜੀਆਂ ਧਰਤੀਆਂ ਜਿਹੜੀਆਂ ਮੇਰੇ ਗਰੀਬ ਸਮਾਜ ਦੇ ਕੋਲੋਂ ਖੋਹ ਲਈਆਂ। ਧਰਤੀ ਉਹਨਾਂ ਮਿੱਟੀ ਚੁੱਕਣ ਵਾਸਤੇ ਲਈ ਸੀ, ਅਖੀਰ ਉਹਨਾਂ ਨੇ ਕਬਜ਼ੇ ਕਰ ਲਏ। ਅੱਜ 30 ਤੋਂ 35 ਸਾਲ ਹੋ ਚੱਲੇ ਆ ਕਬਜ਼ਾ ਉਹਨਾਂ ਦਾ ਵਾ। ਸੋ ਸਾਨੂੰ ਸਿਵਲ ਪ੍ਰਸ਼ਾਸਨ ਜੋ ਆ ਸਦਾ ਮਿੱਠੀਆਂ ਗੋਲੀਆਂ ਦਿੰਦਾ ਆਇਆ ਵਾ। ਬੜੀਆਂ ਅਸੀਂ ਬੈਠਕਾਂ ਕੀਤੀਆਂ, ਅਸੀਂ ਪ੍ਰਸ਼ਾਸਨ ਦੇ ਨਾਲ ਰਲ ਕੇ ਚੱਲਣਾ ਚਾਹੁੰਦੇ ਆ, ਪਰ ਪ੍ਰਸ਼ਾਸਨ ਸਾਨੂੰ ਕੋਈ ਵੀ ਇਨਸਾਫ ਦੀ ਅੱਜ ਤੱਕ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਅੱਗੇ ਜੋ ਅਸੀਂ ਕੋਈ ਸਮਾਂ ਦਿੱਤਾ ਹੋਇਆ ਵਾ, ਜੇ ਉਸ ਸਮੇਂ ਤੋਂ ਦੇ ਵਿੱਚ ਵਿੱਚ ਨਹੀਂ ਸਾਡਾ ਕੋਈ ਹੱਲ ਕਰਦੇ, ਤਾਂ ਫਿਰ ਮੇਰਾ ਸਮਾਜ, ਸਾਡੀ ਪਾਰਟੀ ਜਿਹੜੀ ਆ ਧੱਕੇ ਦੇ ਨਾਲ ਆਪਣੇ ਸਮਾਜ ਨੂੰ ਇਹ ਧਰਤੀ ਜਿਹੜੀ ਆ ਆਬਾਦ ਕੀਤੀ ਹੋਈ ਤੇ ਕਬਜ਼ਾ ਲੈ ਕੇ ਦਊਗੀ। ਇੰਨਾ ਕੁਝ ਬੋਲਦਾ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।